ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਰਾਤੀ ਆਪਾਂ ਪਹੁੰਚ ਚੁੱਕੇ ਸੀ ਕੀਰਤਪੁਰ ਸਾਹਿਬ। ਲੇਟ ਨਾਈਟ ਆਪਾਂ ਪਹੁੰਚੇ ਸੀ, ਜਿਹਦੇ ਕਰਕੇ ਆਪਾਂ ਵਲੌਗ ਨਹੀਂ ਕੰਟੀਨਿਊ ਕੀਤਾ ਕਿਉਂਕਿ ਫੋਨ ਆਪਣੇ ਬੰਦ ਹੋ ਗਏ ਸੀ ਮਣੀਕਰਨ, ਚਾਰਜਿੰਗ ਦਾ ਨਹੀਂ ਕੋਈ ਪ੍ਰਬੰਧ ਸਾਨੂੰ ਮਿਲਿਆ। ਤੇ ਹੁਣ ਆਪਾਂ ਇੱਥੇ ਕੀਰਤਪੁਰ ਸਾਹਿਬ ਸਵੇਰੇ ਉੱਠੇ ਆ। ਇੱਧਰ ਹੁਣ ਆਪਾਂ ਮੂੰਹ ਹੱਥ ਧੋ ਲਿਆ, ਚਾਹ ਪੀਣ ਚੱਲੇ ਆ। ਇਸ ਤੋਂ ਬਾਅਦ ਆਪਾਂ ਉਹ ਤੁਹਾਨੂੰ ਨਹਿਰ ਵੀ ਦਿਖਾਵਾਂਗੇ ਜਿੱਥੇ ਬਹੁਤ ਹੀ ਜ਼ਿਆਦਾ ਵੀਰ ਭਰਾ ਆਪਣੇ ਨਹਾਉਂਦੇ ਹਨ, ਕੀਰਤਪੁਰ ਸਾਹਿਬ ਵਾਲੀ ਨਹਿਰ। ਇੱਧਰ ਹੁਣ ਆਪਾਂ ਚਾਹ ਦਾ ਲੰਗਰ ਛਕਣ ਚੱਲੇ ਆ ਤੇ ਬਣੇ ਰਹੋ ਵੀਡੀਓ ਦੇ ਵਿੱਚ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਰ ਲਓ।
ਆ ਜਾਓ ਮੇਰੇ ਵੀਰ ਜੀ, ਆ ਜਾਓ। ਲੰਗਰ ਚਾਹ ਪਕੌੜਿਆਂ ਦਾ ਗਰਮ ਗਰਮ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, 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 ਲੋਕਾਂ ਦੀਆਂ ਹੋਲੀਆਂ ਤੇ। ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ।
ਤਾਂ ਹਾਂਜੀ ਮਿੱਤਰੋ, ਆਪਾਂ ਕੀਰਤਪੁਰ ਸਾਹਿਬ ਤੋਂ ਆ ਚੁੱਕੇ ਹਾਂ ਤੇ ਆ ਇੱਕ ਅੱਗੇ ਲੰਗਰ ਹੈ ਜੋ ਕਿ ਇੱਥੇ ਬਨਾਨਾ ਸ਼ੇਕ ਦਾ ਲੰਗਰ ਲੱਗਾ ਹੋਇਆ ਤੇ ਆਪਾਂ ਇੱਧਰ ਲੰਗਰ ਤੇ ਰੁਕੇ ਹਾਂ।
ਜੇ ਤੈਨੂੰ ਅਸੀਂ ਆਉਂਦੇ ਕਿ ਆ ਤੈਨੂੰ ਵਲੋਗਾਂ ਵਾਲੇ ਪਾਸੇ ਲੈ ਕੇ ਜਾਈਏ।
ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ।
ਵਿਖੇ ਜੋ ਲੋਕ ਨੋ ਪਾਰਕਿੰਗ ਵਿੱਚ ਗੱਡੀਆਂ ਖੜੀਆਂ ਕਰਦੇ ਸੀਗੇ, ਉਹਨਾਂ ਨੂੰ ਵੀ ਨੋ ਪਾਰਕਿੰਗ 'ਚ ਗੱਡੀ ਖੜੀ ਕਰਨ ਦਾ ਨਤੀਜਾ ਭੁਗਤਣਾ ਪਿਆ। ਇੱਦਾਂ ਦੀਆਂ ਗਲਤੀਆਂ ਵੀਰਿਓ ਨਾ ਕਰਿਆ ਕਰੋ, ਜਿਹਦੇ ਨਾਲ ਤੁਹਾਡਾ ਵੀ ਨੁਕਸਾਨ ਹੋਏ ਤੇ ਤੁਹਾਡੇ ਟਾਈਮ ਦਾ ਵੀ। ਸਤਿ ਸ਼੍ਰੀ ਅਕਾਲ।
ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, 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 ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਬਹੁਤ ਰੌਣਕਾਂ ਲੱਗੀਆਂ। ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ। ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ।
ਮਿੱਤਰੋ, ਕੀ ਹਾਲ ਚਾਲ? ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਹੁਣ ਬਣਾਉਣ ਲੱਗੇ ਹਾਂ ਵਲੌਗ ਤੇ ਆਪਾਂ ਪਹੁੰਚ ਚੁੱਕੇ ਹਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਬਾਜ਼ਾਰ ਦੀਆਂ ਤੁਹਾਨੂੰ ਰੌਣਕਾਂ ਵਿਖਾਉਂਦੇ ਹਾਂ ਤੇ ਬਣੇ ਰਹੋ ਵਲੌਗ ਦੇ ਵਿੱਚ।
ਹੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਨੇ, ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਬੋਲੋ ਸੰਗਤਾਂ। ਖਾਲਸੇ ਦਾ ਹੋਲਾ ਏ।
ਜੀ ਮਿੱਤਰੋ, ਹੁਣ ਆਪਾਂ ਗੁੜ ਵਾਲੀ ਚਾਹ ਛਕਣ ਆਏ ਆ ਇੱਧਰ, ਜੋ ਕਿ ਭੰਗੌੜਿਆਂ ਵਾਲੀ ਜਗ੍ਹਾ ਦੇ ਨਾਲ ਹੀ ਲੰਗਰ ਲੱਗਾ ਇੱਧਰ। ਤੇ ਜਿੰਨੇ ਵੀ ਕਿਸੇ ਮੇਰੇ ਵੀਰ ਭਰਾ ਨੇ ਚਾਹ ਛਕਣੀ ਹੈ ਤੇ
ਗੁੜ ਵਾਲੀ ਚਾਹ, ਗੁੜ ਵਾਲੀ, ਗੁੜ ਵਾਲੀ ਸਪੈਸ਼ਲ ਚਾਹ ਦਾ ਲੰਗਰ ਹੈ ਜੀ।
ਤੇ ਹਾਂਜੀ ਮਿੱਤਰੋ, ਆਪਣੇ ਮੱਲੀ ਸਾਹਿਬ ਇੱਧਰ ਖੂਨਦਾਨ ਕਰ ਰਹੇ ਆ, ਸਭ ਤੋਂ ਵੱਡਾ ਦਾਨ ਖੂਨਦਾਨ ਕਰ ਰਹੇ ਨੇ। ਤੇ ਨਾਲ ਨਾਲ ਉਧਰ ਜੂਸ ਵੀ ਪੀ ਰਹੇ ਨੇ ਖੂਨਦਾਨ ਕਰਦੇ ਹੋਏ। ਕਹਿੰਦੇ ਪੁੰਨ ਦਾ ਕੰਮ ਕਰਨਾ ਚਾਹੀਦਾ ਬੰਦੇ ਨੂੰ, ਤੇ ਮੱਲੀ ਸਾਹਿਬ ਨੇ ਇਹ ਵੀ ਅੱਜ ਕਰਕੇ ਦੱਸਿਆ ਸਾਨੂੰ ਪੁੰਨ ਦਾ ਕੰਮ। ਆਪਣਾ ਖੂਨ ਹੁਣ ਕਿਸੇ ਦੀ ਜਾਨ ਬਚਾਉਣ ਲਈ ਦੇਣਗੇ। ਇੱਧਰ ਮੱਲੀ ਸਾਹਿਬ ਹੁਣਾਂ ਖੂਨਦਾਨ ਕੀਤਾ ਤੇ ਮੈਡਲ ਪਾਉਣ ਲੱਗੇ ਮੱਲੀ ਸਾਹਿਬ ਹੁਣਾਂ ਨੂੰ।
ਉਹ ਮੇਰਾ ਬਾਜਾਂ ਵਾਲਾ ਖੇਡਦਾ ਵਿੱਚ ਅਨੰਦਪੁਰ ਦੇ ਹੋਲਾ, ਉਹ ਮੇਰਾ ਬਾਜਾਂ ਵਾਲਾ ਖੇਡਦਾ ਵਿੱਚ ਅਨੰਦਪੁਰ ਦੇ ਹੋਲਾ, ਮੇਰਾ ਬਾਜਾਂ ਵਾਲਾ ਖੇਡਦਾ ਵਿੱਚ ਅਨੰਦਪੁਰ ਦੇ ਹੋਲਾ, ਮੇਰਾ ਬਾਜਾਂ ਵਾਲਾ ਖੇਡਦਾ ਵਿੱਚ ਅਨੰਦਪੁਰ ਦੇ ਹੋਲਾ, ਬਾਜਾਂ ਵਾਲਾ ਖੇਡਦਾ ਵਿੱਚ ਅਨੰਦਪੁਰ ਦੇ ਹੋਲਾ, ਮੇਰਾ ਬਾਜਾਂ ਵਾਲਾ ਖੇਡਦਾ ਵਿੱਚ ਅਨੰਦਪੁਰ ਦੇ ਹੋਲਾ, ਮੇਰਾ ਬਾਜਾਂ ਵਾਲਾ ਖੇਡਦਾ।